ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਕੋਈ ਦੰਭੀ, ਪਖੰਡੀ, ਕਰਮਕਾਂਡੀ, ਅਡੰਬਰ, ਡੇਰੇ, ਸਵਾਂਗ ਰਚਣ ਵਾਲਾ ਪੈਦਾ ਨਹੀਂ ਹੋਇਆ। ਪਰ ਜਦੋਂ ਸਿੱਖ ਰਾਜ ਗਿਆ ਨਾ, ਇਹ ਖੁੰਬਾਂ ਵਾਂਗ ਉੱਗ ਗਏ। ਹੁਣ ਮੈਂ ਬੇਨਤੀ ਤਾਂ ਕਰਨ ਲੱਗਾ, ਧਿਆਨ ਵਿੱਚ ਰੱਖਿਓ। ਵੈਸੇ ਤਾਂ ਚਲੋ ਸਮੇਂ-ਸਮੇਂ ਤੇ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਪਾਜ ਉਘੜਦੇ ਰਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਕੋਈ ਐਸੀ ਖੇਡ ਰਚ ਦਿੰਦਾ ਹੈ, ਉਹ ਸਾਡੀਆਂ ਅੱਖਾਂ ਖੁੱਲ੍ਹਣ ਵਾਸਤੇ ਨੇ, ਅੱਖਾਂ ਖੁੱਲ੍ਹਣ ਵਾਸਤੇ। ਗਿਆਨ ਦੇ ਤੀਰ, ਗਿਆਨ ਦਾ ਅੰਜਨ ਕਿਉਂ ਗੁਰੂ ਮਾਰਦੇ ਨੇ ਸਾਡੇ? ਸਿੱਖਾ ਬੰਦਿਆ, ਤੇਰੀਆਂ ਅੱਖਾਂ ਖੁੱਲ੍ਹ ਜਾਣ, ਮਨ ਦੀ ਅੱਖ, ਤਨ ਦੀ ਨਹੀਂ, ਉਸ ਰੋਜ਼ ਸਵੇਰੇ ਖੁੱਲ੍ਹ ਜਾਂਦੀ ਹੈ 4, 5, 6 ਵਜੇ। ਪਰ ਮਹਾਰਾਜ ਕਹਿੰਦੇ ਸਵੇਰੇ ਰੋਜ਼ ਜਾਗਣ ਵਾਲਾ ਬੰਦਾ ਮਨ ਕਰਕੇ ਸਾਰੀ ਉਮਰ ਸੁੱਤਾ ਰਹਿੰਦਾ ਹੈ। ਆਖੋ ਸਤਨਾਮ ਸ਼੍ਰੀ। ਕਹਿੰਦੇ ਮਨ ਸਾਰੀ ਉਮਰ ਸੁੱਤਾ ਰਹਿ ਗਿਆ, ਬਚਪਨ ਵੀ ਲੰਘ ਗਿਆ, ਜਵਾਨੀ ਲੰਘ ਗਈ, ਬੁਢਾਪਾ ਲੰਘ ਗਿਆ, ਮਨ ਨਹੀਂ ਜਾਗਿਆ। ਮਹਾਰਾਜ ਕਿਵੇਂ ਜਾਗੇਗਾ? ਮਹਾਰਾਜ ਕਹਿੰਦੇ ਤੈਨੂੰ ਜਗਾਉਂਦੇ ਰਹੇ ਹਾਂ, ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਤੂੰ ਸੱਚਾਈ ਨੂੰ ਨਹੀਂ ਸਮਝਿਆ, ਸੁੱਤਾ ਰਹਿ ਗਿਆ। ਮਹਾਰਾਜ ਕੌਣ ਜਾਗਦਾ ਫਿਰ? ਕਹਿੰਦੇ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਗੁਰੂ ਦੀ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਉਹਨਾਂ ਦਾ ਮਨ ਜਾਗਦਾ ਹੈ ਤੇ ਫਿਰ ਉਹ ਗੁਰੂ ਦੀ ਬਾਣੀ ਬੋਲਦੇ ਨੇ। ਉਹ ਫਿਰ ਹੋਰ ਨਹੀਂ ਕੁਝ ਬੋਲਦੇ, ਉਹ ਬਾਣੀ ਪੜ੍ਹਦੇ ਨੇ, ਬਾਣੀ ਸੁਣਦੇ ਨੇ ਤੇ ਬਾਣੀ ਨਾਲ ਹੀ ਜੁੜਦੇ ਆ। ਚੰਗੀ ਗੱਲ ਹੈ, ਕੌਮ ਦੇ ਵਿੱਚ ਚਲੋ ਕੁਝ ਰੂਹਾਂ ਹੋਈਆਂ ਕਮਾਈ ਵਾਲੀਆਂ, ਉਹਨਾਂ ਦਾ ਕੌਮ ਨੇ ਸਤਿਕਾਰ ਕੀਤਾ, ਸਮਾਜ ਨੇ ਸਤਿਕਾਰ ਕੀਤਾ, ਸੰਸਾਰ ਦੇ ਦੂਜੇ ਲੋਕਾਂ ਨੇ ਵੀ ਸਤਿਕਾਰ ਕੀਤਾ ਤੇ ਕਰਦੇ ਰਹਿਣਾ ਚਾਹੀਦਾ ਹੈ। ਸਮੇਂ-ਸਮੇਂ ਤੇ ਐਸੀਆਂ ਰੂਹਾਂ ਪਰ ਹੁੰਦੀਆਂ ਮਹਾਰਾਜ ਕਹਿੰਦੇ ਵਿਰਲੀਆਂ ਨੇ। ਉਹਨਾਂ ਨੂੰ ਦੁਨੀਆ ਸਾਧੂ, ਸੰਤ, ਮਹਾਤਮਾ, ਬ੍ਰਹਮ ਗਿਆਨੀ ਕੋਈ ਵੀ ਸ਼ਬਦ ਦੇ ਲਓ, ਉਹ ਸ਼ਬਦਾਂ ਦੇ ਮੁਹਤਾਜ ਨਹੀਂ ਹੁੰਦੇ, ਸੁਰਤ ਸ਼ਬਦਾਂ ਤੋਂ ਉੱਪਰ ਚਲੀ ਜਾਂਦੀ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੀ ਕਮਾਈ ਇੰਨੀ ਤਕੜੀ ਹੈ, ਸ਼ਕਤੀ ਇੰਨੀ ਹੈ ਵੀ ਜਿਹੜਾ ਬਚਨ ਕਮਾਉਣ ਲੱਗ ਪੈਂਦਾ ਹੈ, ਮਹਾਰਾਜ ਕਹਿੰਦੇ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਇਹ ਸੁਭਾਵਿਕ ਹੈ, ਗੁਰੂ ਦੀ ਬਖਸ਼ਿਸ਼ ਹੋਣੀ ਹੈ। ਤੁਹਾਡੇ ਚੋਂ ਵੀ ਕਿਸੇ ਤੇ ਕਿਰਪਾ ਹੋ ਗਈ ਨਾ, ਬਾਣੀ ਤੁਸੀਂ ਪੜ੍ਹਨ ਲੱਗ ਪਏ, ਕਮਾਉਣ ਲੱਗ ਪਏ, ਸੁਣਨ ਲੱਗ ਪਏ, ਜੀਣ ਲੱਗ ਪਏ, ਬਾਣੀ ਦਾ ਰੂਪ ਹੋ ਗਏ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਪਤਾ ਨਹੀਂ ਮਹਾਰਾਜ ਨੇ ਕਿਹੜੀ ਕਿਰਪਾ ਕਰ ਦੇਣੀ ਹੈ, ਕੀ ਰੰਗ ਭਾਗ ਲੱਗਣੇ ਆ, ਸਾਰੇ ਪਾਸੇ ਜੈ ਜੈਕਾਰ ਹੋ ਜਾਂਦੀ ਹੈ। ਕਿਸੇ ਦੀ ਵੀ ਹੋ ਸਕਦੀ ਹੈ, ਪਰ ਹਾਂ ਉਹ ਹੰਕਾਰ ਨਾ ਬਣ ਜਾਏ, ਉਹ ਮਾਣ ਨਾ ਬਣ ਜਾਏ। ਇੱਕ ਪਰਿਵਾਰ ਕੈਨੇਡਾ ਵਿਖੇ ਮਿਲਿਆ, 10-5 ਕੁ ਮਹੀਨੇ ਰਹਿ ਕੇ ਆਇਆ। ਉਹਨਾਂ ਨੇ ਆਪਣੀ ਹੱਡਬੀਤੀ ਸੁਣਾਈ। ਉਹ ਕਹਿਣ ਲੱਗੇ, ਗੱਲ ਚੱਲ ਪਈ ਵੈਸੇ ਬੈਠੇ ਬੈਠੇ ਬਾਣੀ ਗੁਰੂ ਦੀ, ਸ਼ਬਦ ਗੁਰੂ ਦੀ, ਤੇ ਉਹਨਾਂ ਟਾਈਮਾਂ ਦੇ ਵਿੱਚ ਵੀ ਦੋ ਕੁ ਮਹੀਨੇ ਪਹਿਲਾਂ ਕੋਈ ਕਾਂਡ ਹੋਇਆ ਸੀਗਾ ਕਿਸੇ ਡੇਰੇ ਨਾਲ ਜੁੜੇ ਹੋਏ ਬਾਬਿਆਂ ਦਾ।
ਉਹ ਕਹਿਣ ਲੱਗੇ, ਭਾਈ ਸਾਹਿਬ, ਅਸੀਂ ਇਸ ਦੁੱਖ ਨੂੰ ਹੰਢਾ ਚੁੱਕੇ ਹਾਂ, ਅਸੀਂ ਇਸ ਪੀੜਾ ਚੋਂ ਲੰਘ ਚੁੱਕੇ ਹਾਂ, ਅਸੀਂ ਇਹਨੂੰ ਬਹੁਤ ਨੇੜੇ ਤੋਂ ਜਾਣਦੇ ਹਾਂ, ਮਹਿਸੂਸ ਕਰਦੇ ਹਾਂ, ਇਹ ਸਾਡੇ ਨਾਲ ਵਾਪਰੀ ਘਟਨਾ ਹੈ। ਉਹਨਾਂ ਨੇ ਫਿਰ ਸਾਰੀ, ਖੈਰ ਉਹਨਾਂ ਨੇ ਬੜੀ ਲੰਮੀ ਚੌੜੀ ਕਹਾਣੀ ਸੁਣਾਈ। ਤੇ ਉਹ ਕਹਿੰਦੇ ਵੀ ਅਸੀਂ ਨਾ, ਸਾਡੇ ਜਿਹੜੇ ਬਜ਼ੁਰਗ ਸਨ ਉਹ ਗੁਰੂ ਘਰ ਜਾਂਦੇ ਸਨ, ਕਿਤੇ ਕਿਤੇ ਭਟਕੇ ਨਹੀਂ, ਬੜਾ ਕੁਝ ਲੋਕਾਂ ਨੇ ਕਿਹਾ, ਬੜੀ ਦੁਨੀਆ ਜਾਂਦੀ ਸੀ ਇੱਧਰ ਉੱਧਰ, ਪਰ ਸਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਮੰਨੀ, ਉਹ ਜਾਂਦੇ ਰਹੇ ਤੇ ਜੀਵਨ ਬੜੀ ਚੜ੍ਹਦੀ ਕਲਾ ਵਾਲਾ ਰਿਹਾ, ਬੜੀਆਂ ਰਹਿਮਤਾਂ, ਬੜੀਆਂ ਬਰਕਤਾਂ ਬਣੀਆਂ ਹੋਈਆਂ ਸਨ। ਕਹਿੰਦੇ ਸਾਡੇ ਪਤਾ ਨਹੀਂ ਕੀ ਮਾੜੇ ਭਾਗ ਹੋਏ, ਅਸੀਂ ਕਿਸੇ ਡੇਰੇ ਤੇ ਜਾਣ ਲੱਗ ਪਏ। ਪਹਿਲਾਂ ਪਹਿਲਾਂ ਲੱਗਿਆ ਵੀ ਵਾਹ, ਰੌਣਕਾਂ ਲੱਗ ਗਈਆਂ, ਵਾਰੇ ਨਿਆਰੇ ਹੋ ਗਏ, ਬਾਬਿਆਂ ਦੀ ਕਿਰਪਾ ਹੋ ਗਈ। ਪਹਿਲਾਂ ਪਹਿਲਾਂ ਲੱਗਦਾ ਹੈ ਤੇ ਕਈ ਵਾਰੀ ਕੁਦਰਤੀ ਹੋ ਵੀ ਜਾਂਦਾ ਹੈ। ਉਹ ਕਹਿੰਦੇ ਸੀ ਕਿ ਵੀ ਵਾਹ ਜੀ ਵਾਹ, ਸਾਡਾ ਤੇ ਬਾਬਾ ਹੀ ਸਭ ਕੁਝ ਹੈ, ਸਾਡੇ ਲਈ ਇਹ ਸਾਧੂ ਹੈ, ਸੰਤ ਹੈ, ਮਹਾਤਮਾ। ਕਈ ਵਾਰ ਕਹਿੰਦੇ ਸੀ ਸੋਚਣਾ ਵੀ ਸਾਡਾ ਤੇ ਇਹੀ ਰੱਬ ਹੈ। ਆਖੋ ਸਤਨਾਮ ਸ਼੍ਰੀ। ਕਹਿੰਦੇ ਅਸੀਂ ਇੰਨੇ ਗੁਆਚ ਗਏ, ਸਾਡਾ ਮਨ ਇੰਨਾ ਸੌਂ ਗਿਆ, ਇੰਨਾ ਅਗਿਆਨ ਸਾਡੇ 'ਚ ਭਰ ਗਿਆ, ਅਸੀਂ ਕਹਿਣ ਲੱਗੇ ਵੀ ਤੂੰ ਹੀ ਰੱਬ ਹੈ, ਤੂੰ ਹੀ ਨਾਨਕ ਹੈ, ਤੂੰ ਹੀ ਸਾਡਾ ਸਭ ਕੁਝ ਹੈ। ਪਰ ਕਹਿੰਦੇ ਸਾਨੂੰ ਉਲਝਾ ਲਿਆ, ਸਾਨੂੰ ਬਾਅਦ 'ਚ ਪਤਾ ਲੱਗਿਆ ਬੰਦਾ ਤੇ ਲਾਲਚੀ ਨਿਕਲਿਆ। ਕਹਿੰਦੇ ਉਹ ਸਾਤੋਂ ਪੈਸੇ ਠੱਗਣ ਲੱਗ ਪਿਆ ਕਿ ਤੁਹਾਡੇ ਤੇ ਕਸ਼ਟ ਆਉਣ ਵਾਲਾ ਹੈ। ਕਸ਼ਟ ਆਇਆ ਨਹੀਂ, ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਰਹਿ ਰਹੇ ਹਾਂ, ਸਾਨੂੰ ਡਰਾਤਾ ਕਿ ਭਰਿਓ ਤੁਹਾਡੇ ਤੇ ਕਸ਼ਟ ਆਉਣ ਵਾਲਾ ਹੈ। ਕਹਿੰਦੇ ਮਹਾਰਾਜ ਕੀ ਕਰੀਏ? ਕਹਿੰਦੇ ਫਿਰ ਤੁਹਾਡਾ ਲਗਾਤਾਰ 1.25 ਲੱਖ ਪਾਠਾਂ ਦਾ ਜਾਪ ਕਰਨਾ ਹੈ। ਕਹਿੰਦੇ ਜੀ ਕਰ ਦਿਓ ਸੇਵਾ। ਕਹਿੰਦੇ 1.25 ਲੱਖ ਰੁਪਈਆ। ਆਖੋ ਸਤਨਾਮ ਸ਼੍ਰੀ। ਕਹਾਵਤ ਹੈ, ਡਰਦਾ ਕੀ ਨਾ ਕਰਦਾ, ਮਰਦਾ ਕੀ ਨਾ ਕਰਦਾ। ਕਹਿੰਦੇ ਸੀ ਕਿ ਕੋਈ ਨਹੀਂ ਬਾਬਾ ਜੀ ਕਰ ਦੋ, ਕਸ਼ਟ ਨਹੀਂ ਆਉਣਾ ਚਾਹੀਦਾ। ਕਹਿੰਦੇ ਘਬਰਾਓ ਨਾ, ਸਾਡੇ ਹੁੰਦਿਆਂ ਕਸ਼ਟ ਕਿੱਥੋਂ ਆ ਜਾਏਗਾ। ਆਪਾਂ ਕਹਿੰਦੇ ਮੰਤਰ ਐਸੇ ਪੜ੍ਹਦੇ ਨੇ ਕਸ਼ਟ ਨੇ ਭੱਜ ਜਾਣਾ। ਕਹਿੰਦੇ ਅਸੀਂ ਚੰਗੇ ਭਲੇ ਸਾਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਸੋਚਿਆ ਚਲੋ ਮਹਾਂਪੁਰਖ ਨੇ, ਬਾਬੇ ਨੇ, ਰੱਬ ਦਾ ਰੂਪ ਨੇ, ਸਾਡਾ ਤੇ ਸਾਰਾ ਕੁਝ ਇਹੀ ਨੇ, ਅਸੀਂ ਤੇ ਨਾਨਕ ਹੀ ਮੰਨ ਲਿਆ ਇਹਨਾਂ ਨੂੰ। ਕਹਿੰਦੇ ਅਸੀਂ 1.25 ਲੱਖ ਦਾਨ ਦੇ ਦਿੱਤਾ। ਮਹੀਨੇ ਬਾਅਦ ਕਹਿੰਦੇ ਵੀ ਤੁਹਾਡਾ ਜਾਪ ਪੂਰਾ ਹੋ ਗਿਆ, ਤੁਹਾਡੇ ਤੇ ਕੋਈ ਕਸ਼ਟ ਨਹੀਂ ਹੋਣਾ। ਕਹਿੰਦੇ ਅਸੀਂ ਖੁਸ਼ ਹੋ ਗਏ। ਪਰ ਕਮਾਲ ਦੀ ਗੱਲ, ਕਹਿੰਦੇ 1.5 ਮਹੀਨੇ ਬਾਅਦ ਸਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ। ਹਰ ਬੱਚੇ ਨੇ ਬਾਹਰ ਜਾਣਾ ਸੀ ਥੋੜ੍ਹੇ ਦਿਨਾਂ ਬਾਅਦ। ਅਸੀਂ ਸੋਚਿਆ ਸੀ ਵਾਹ ਸਾਡੇ ਤੇ ਬੜੀ ਕਿਰਪਾ ਬਾਬਿਆਂ ਦੀ, ਬੱਚਾ ਬਾਹਰ ਜਾਣ ਲੱਗਿਆ, ਬੜੀਆਂ ਖੁਸ਼ੀਆਂ ਚਹਿਲਾਂ ਪਹਿਲਾਂ ਹੋ ਗਈਆਂ, ਰੌਣਕਾਂ ਲੱਗ ਗਈਆਂ, ਫਿਊਚਰ ਦੇ ਭਵਿੱਖ ਦੇ ਸੁਪਨੇ ਆਉਣ ਲੱਗ ਪਏ। ਪਰ ਕਹਿੰਦੇ ਕਹਾਣੀ ਉਲਟ ਗਈ। ਅਸੀਂ ਕਿਹਾ ਬਾਬਾ ਜੀ ਤੁਸੀਂ ਤੇ ਕਹਿੰਦੇ ਸੀ ਕਸ਼ਟ ਨਿਵਾਰੇਗਾ, ਸਾਡੇ ਤੇ ਉਲਟਾ ਕਸ਼ਟ ਪੈ ਗਿਆ। ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਨੇ ਕੇਸ ਪਾ ਦਿੱਤਾ, ਬੱਚਾ ਹਸਪੀਟਲ ਐਡਮਿਟ, ਉੱਪਰੋਂ ਕੇਸ ਪੈ ਗਿਆ, ਲਾਇਸੈਂਸ ਨਹੀਂ ਸੀ, ਕੋਈ ਖੇਡ ਇਸ ਤਰ੍ਹਾਂ ਦੀ ਬਣੀ। ਉਹ ਕਹਿੰਦੇ ਜੀ 5-6 ਸਾਲ ਕੇਸ ਚੱਲਦਾ ਰਿਹਾ, ਸਾਡੀ ਜ਼ਮੀਨ ਭਾਵੇਂ ਭਾਂਡੇ ਸਾਰੀ ਵਿਕ ਗਏ। ਬਾਬੇ ਕੋਲ ਜਾਇਆ ਕਰਨਾ, ਹੌਲੀ ਹੌਲੀ ਬਾਬਾ ਸਾਡੇ ਤੋਂ ਖਹਿੜਾ ਛਡਾਉਣ ਲੱਗ ਪਿਆ। ਉਹਨੇ ਕਿਹਾ ਵੀ ਫਸ ਗਿਆ ਮੈਂ ਤੇ, ਕਦੇ ਬਾਬਾ ਮਿਲੇ ਨਾ, ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ, ਬੜਾ ਕੁਝ ਚੱਲਿਆ। ਕਹਿੰਦੇ ਉਹ ਫਿਰ ਕਹਿੰਦਾ ਵੀ ਇੱਦਾਂ ਕਰੋ, ਤੁਹਾਡੇ ਨਾ ਪਰਿਵਾਰ ਦੇ ਜੀਆਂ ਨੂੰ ਇੱਥੇ ਰਹਿ ਕੇ ਸੇਵਾ ਕਰਨੀ ਪੈਣੀ। ਹੁਣ ਸੁਭਾਵਿਕ ਹੈ ਵੀ ਬੰਦਿਆਂ ਨੇ, ਜੈਂਟਸ ਨੇ ਬਾਹਰ ਜਾਣਾ ਹੁੰਦਾ, ਕਮਾਈ ਕਰਨੀ ਹੈ, ਧੀਆਂ ਭੈਣਾਂ ਘਰ 'ਚ ਵਿਹਲੀਆਂ ਹੁੰਦੀਆਂ। ਉਹ ਕਹਿੰਦੇ ਵੀ ਠੀਕ ਹੈ, ਤੁਹਾਡੀ ਬੀਬੀ ਨੂੰ ਇੱਥੇ ਛੱਡ ਦਿਓ, ਉਹਦੇ ਨਾਲ ਬੇਟੀ ਵੀ ਉੱਥੇ ਰੱਖ ਲਈ, ਵੀ 40 ਦਿਨ ਇੱਥੇ ਰਹਿ ਕੇ ਲਗਾਤਾਰ ਸੇਵਾ ਕਰਨਾ ਸਾਡੇ ਡੇਰੇ 'ਚ। ਕਹਿੰਦੇ ਦੇਖਿਓ ਫਿਰ ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣੇ। ਉਹ ਕਹਿੰਦੇ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਸਾਡੇ ਲਈ ਤੇ ਰੱਬ ਦੇ ਰੂਪ ਅਸੀਂ 40 ਦਿਨ ਛੱਡਤਾ। ਹਫ਼ਤੇ ਬਾਅਦ ਕਹਿੰਦੇ ਰੌਲਾ ਪੈ ਗਿਆ, ਕਹਿੰਦੇ ਬਾਬੇ ਨੇ ਤੇ ਧੀ ਭੈਣ ਨੂੰ ਹੱਥ ਪਾ ਲਿਆ।
ਸਾਡੀਆਂ ਅੱਖਾਂ ਖੁੱਲੀਆਂ ਕਹਿੰਦੇ ਫਿਰ ਉਦੋਂ ਵੀ ਗਲਤ ਹੋ ਗਿਆ ਕੰਮ। ਫਿਰ ਸਾਨੂੰ ਕਹਿੰਦੇ ਕਿਸੇ ਗੁਰੂ ਘਰ ਦੇ ਗ੍ਰੰਥੀ ਸਿੰਘ ਬਾਬਾ ਜੀ ਨੇ ਸਮਝਾਈ ਇਹ ਗੱਲ ਵੀ ਭਲੇ ਤੁਸੀਂ ਕਮਲੇ ਹੋ, ਤੁਸੀਂ ਕਿਹੜੇ ਪਾਸੇ ਤੁਰ ਪਏ, ਤੁਹਾਡਾ ਪਰਿਵਾਰ, ਤੁਹਾਡੇ ਬਜ਼ੁਰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਜਾਂਦੇ ਸਨ, ਕਦੇ ਦੁੱਖ ਸੁੱਖ 'ਚ ਨਹੀਂ ਭਟਕੇ, ਨਹੀਂ ਡੋਲੇ। ਕਹਿੰਦੇ ਕਦੇ ਮਾੜਾ ਸਮਾਂ ਵੀ ਆਉਣਾ, ਇੱਥੇ ਅਰਦਾਸ ਕਰਦੇ ਸਨ, ਬਾਣੀ ਪੜ੍ਹਦੇ ਸਨ ਤੇ ਕਸ਼ਟ ਨਿਵਾਰਿਆ ਜਾਂਦਾ ਸੀ, ਤੇ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਕਹਿੰਦੇ ਅਸੀਂ ਕਹਿ ਲਿਆ ਵੀ ਸਾਡੇ ਨਾਲ ਤੇ ਬਹੁਤ ਗਲਤ ਹੋ ਗਿਆ, ਮਾਰੇ ਗਏ। ਕਹਿੰਦੇ ਅਸੀਂ ਆਪਣੀਆਂ ਬਹੂ ਬੇਟੀਆਂ ਨੂੰ ਉੱਥੋਂ ਕੱਢ ਕੇ ਲਿਆਂਦਾ, ਫਿਰ ਅਸੀਂ ਆ ਕੇ ਮਹਾਰਾਜ ਜੀ ਦੇ ਚਰਨਾਂ 'ਚ ਭੁੱਲ ਬਖਸ਼ਾਈ। ਤੇ ਸੱਚੇ ਪਾਤਸ਼ਾਹ ਅਸੀਂ ਭਟਕ ਗਏ ਸਾਂ, ਪਰ ਤੁਹਾਡਾ ਬਚਨ ਹੈ ਨਾ, ਜਿਹੜੇ ਗੁਰੂ ਦਾ ਦਿਨ ਮਨਾਉਂਦੇ ਹੋ ਕੀ ਹੈ? ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਕਹਿੰਦੇ ਗੁਰੂ ਦੀ ਵਡਿਆਈ ਹੈ, ਭੁੱਲਿਆਂ ਨੂੰ ਮਾਰਗ ਤੇ ਪਾ ਲਿਆ। ਕਹਿੰਦੇ ਅਸੀਂ ਕਿ ਮਹਾਰਾਜ ਹੁਣ ਜੋ ਮਰਜ਼ੀ ਹੋ ਜਾਏ, ਸਭ ਕੁਝ ਚਲਾ ਜਾਏ, ਜਿੰਦ ਜਾਨ ਚਲੀ ਜਾਏ, ਪਰ ਅਸੀਂ ਤੇਰਾ ਦਰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ। ਕਹਿੰਦੇ ਅਸੀਂ ਜੇ ਲਗਾਤਾਰ ਫਿਰ ਬਾਣੀ ਨਾਲ ਜੁੜੇ, ਗੁਰੂ ਘਰ ਨਾਲ ਜੁੜੇ, ਅਸੀਂ ਇੱਥੇ ਆ ਕੇ ਫਿਰ ਸੇਵਾ ਕਰਨੀ ਸ਼ੁਰੂ ਕੀਤੀ, ਪਿੰਡ ਦਾ ਗੁਰੂ ਘਰ। ਕਈ ਵਾਰ ਸਾਨੂੰ ਇਹ ਵੀ ਕਿਹਾ ਜਾਂਦਾ ਨਾ, ਫਲਾਣੀ ਥਾਂ ਤੇ ਸੇਵਾ ਕਰੋ, ਬਹੁਤ ਲੱਗਦੀ ਹੈ। ਗੁਰੂ ਇੱਕੋ ਹੀ ਹੈ ਸਾਧ ਸੰਗਤ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਗੁਰੂ ਗ੍ਰੰਥ ਸਾਹਿਬ ਜੇ ਫਰਕ ਹੈ ਤੇ ਕੋਈ ਦੱਸ ਦਿਓ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਹੋਰ ਨੇ, ਪਟਿਆਲੇ ਹੋਰ ਹੈ, ਜਲੰਧਰ ਹੋਰ ਹੈ, ਲੁਧਿਆਣੇ ਹੋਰ ਹੈ, ਅਮਰੀਕਾ ਕੈਨੇਡਾ ਵਾਲੇ ਗੁਰੂ ਹੋਰ ਨੇ। ਹੈ ਕਹਿ ਸਕਦਾ ਕੋਈ ਵੀ ਉੱਥੋਂ ਦੇ ਗੁਰੂ ਗ੍ਰੰਥ ਸਾਹਿਬ ਉੱਥੋਂ ਦੇ ਅਮੀਰ ਹੋਣਗੇ, ਸ਼ਾਇਦ ਉਹ ਜ਼ਿਆਦਾ ਵੱਡੇ ਹੋਣਗੇ। ਗੁਰੂ ਇੱਕੋ ਹੀ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਕਮੀ ਸਾਡੇ ਭਰੋਸੇ 'ਚ ਹੈ, ਸਾਡੇ ਵਿਸ਼ਵਾਸ 'ਚ ਹੈ। ਜਦੋਂ ਤੁਸੀਂ ਭਰੋਸਾ ਰੱਖ ਕੇ ਤੁਰੋਗੇ ਨਾ, ਵਿਸ਼ਵਾਸ ਰੱਖ ਕੇ ਸੱਚੇ ਪਾਤਸ਼ਾਹ ਤੇ, ਤੁਹਾਡੇ ਭਰੋਸੇ ਨੂੰ ਭਾਗ ਲੱਗ ਜਾਣਾ ਹੈ। ਤੁਹਾਡਾ ਇੱਕ ਵਾਰ ਜਪਿਆ ਵਾਹਿਗੁਰੂ ਵੀ 1.25 ਲੱਖ ਜਾਪ ਦੇ ਬਰਾਬਰ ਹੋ ਜਾਂਦਾ ਹੈ, ਇੱਕ ਵਾਰ ਜੁੜ ਕੇ ਕੀਤਾ ਹੋਇਆ ਭਰੋਸੇ ਵਾਲਾ। ਨਹੀਂ ਤਾਂ ਦੁਨੀਆ ਨੇ ਅੱਜ ਕਾਵਾਂ ਰੋਲੀ ਪਾਈ ਹੈ, ਬੜਾ ਕੁਝ ਚੱਲਦਾ ਸੰਸਾਰ 'ਚ। ਕਹਿੰਦੇ ਭਾਈ ਸਾਹਿਬ ਸਾਡੀਆਂ ਅੱਖਾਂ ਖੁੱਲ ਗਈਆਂ। ਉਹ ਤੋਂ ਬਾਅਦ ਅਸੀਂ ਮਹਾਰਾਜ ਜੀ ਦੇ ਦਰ ਤੇ ਜਾਣਾ ਸ਼ੁਰੂ ਕੀਤਾ ਤੇ ਇੱਕ ਕਹਿੰਦੇ ਫਿਰ ਅਸੀਂ ਸਹਿਜ ਪਾਠ ਆਰੰਭ ਕੀਤਾ, ਪਰਿਵਾਰ ਨੇ ਆਪ ਸਹਿਜ ਪਾਠ ਆਰੰਭ ਕਰ ਲਿਆ। ਕਹਿੰਦੇ ਪਹਿਲਾਂ ਪਹਿਲਾਂ ਮਨ ਡਰਨਾ ਵੀ, ਕਿਉਂਕਿ ਹਲੇ ਪੁਰਾਣਾ ਸੰਸਕਾਰ ਵੀ ਨਾਲ ਸੀ ਵੀ ਕਿਤੇ ਬਾਬੇ ਦੀ ਕੋਈ ਕਰੋਪੀ ਨਾ ਸਾਡੇ ਤੇ ਹੋ ਜਾਏ, ਬਾਬਾ ਸਾਨੂੰ ਕੁਛ ਕਰਾਈ ਨਾ ਦੇਵੇ। ਕਹਿੰਦੇ ਇਹ ਵੀ ਡਰ ਹੁੰਦਾ ਨਾ, ਕਿਉਂਕਿ ਬਾਬਿਆਂ ਦੀ ਪੋਲੀਟੀਕਲ ਪਾਵਰ ਬੜੀ ਹੁੰਦੀ ਹੈ, ਇਹ ਬੜਾ ਕੁਛ ਕਰ ਜਾਂਦੇ ਨੇ। ਕਹਿੰਦੇ ਫਿਰ ਸੋਚਿਆ ਵੀ ਨਹੀਂ ਮਹਾਰਾਜ, ਤੇਰੀ ਬਾਣੀ ਦਾ ਬਚਨ ਹੈ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੈ ਚੂਕੈ ਬਾਰਿਕ ਤੂੰ ਹਰ ਪਿਤਾ ਮਾਇਆ। ਕਹਿੰਦੇ ਜਦੋਂ ਬਾਣੀ ਪੜ੍ਹਨੀ, ਹੁਕਮ ਲੈਣਾ ਨਾ, ਭਰੋਸੇ ਵਾਲੇ ਹੁਕਮ ਆਉਣ ਲੱਗੇ, ਚੜ੍ਹਦੀ ਕਲਾ ਵਾਲੇ, ਸਾਡਾ ਵਿਸ਼ਵਾਸ ਬਣ ਗਿਆ। ਸਹਿਜ ਪਾਠ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਜਿਹੜੇ ਪਰਿਵਾਰ ਨੇ ਸਾਡੇ ਤੇ ਕੇਸ ਕੀਤਾ ਵੀ ਇਹਨਾਂ ਦੀ ਬੱਚੇ ਦੀ ਗਲਤੀ ਕਰਕੇ ਸਾਡਾ ਵੀ ਨੁਕਸਾਨ ਹੈ, ਕਹਿੰਦੇ ਉਹ ਆਪੇ ਹੀ ਸਾਡੇ ਘਰ ਆ ਕੇ ਕਹਿੰਦੇ ਵੀ ਆਪਣਾ ਕੋਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਅਸੀਂ ਕੇਸ ਵਾਪਸ ਲੈਂਦੇ, ਆਪਣਾ ਨਿਬੜ ਗਿਆ।
ਕਹਿੰਦੇ ਅਸੀਂ ਹੈਰਾਨ ਹੋ ਗਏ ਵੀ ਹੱਦ ਹੋ ਗਈ, ਵੀ ਇਹ ਤਾਂ ਸਾਡੇ ਤੇ ਕੇਸ ਪਾਇਆ ਸੀ, ਪਤਾ ਨਹੀਂ ਕਿੰਨੇ ਲੱਖ ਦਾ ਕੇਸ ਪਾਤਾ ਜੀ ਉਹਨਾਂ। ਤੇ ਬੱਚਾ ਸਹਿਜ ਪਾਠ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਤੰਦਰੁਸਤ ਹੋ ਕੇ ਘਰ ਆ ਗਿਆ। ਜਿਹੜੀ ਉਹਦੀ ਫਾਈਲ ਦੀ ਰਿਪੋਰਟ ਐਸੀ ਲੱਗ ਗਈ ਸੀ ਵੀ ਇਹ ਬੱਚੇ ਨੇ ਤੇ ਪੁਲਿਸ ਕੇਸ ਪਿਆ, ਬਾਹਰ ਨਹੀਂ ਜਾ ਸਕਦਾ, ਉਹ ਵੀ ਕਲੀਅਰ ਹੋ ਗਈ। ਤੇ ਕਹਿੰਦੇ ਜਿਸ ਦਿਨ ਅਸੀਂ ਭੋਗ ਪਾਇਆ, ਉਹ ਤੋਂ ਸਵਾ ਮਹੀਨੇ ਬਾਅਦ ਸਾਡੇ ਬੱਚੇ ਦੀ ਫਲਾਈਟ ਆ ਗਈ ਤੇ ਉਹ ਬੱਚਾ ਬਾਹਰ ਚਲ ਗਿਆ, ਉੱਥੇ ਕੈਨੇਡਾ ਪਹੁੰਚ ਗਿਆ, ਚੰਗੇ ਕਾਲਜ 'ਚ ਐਡਮਿਸ਼ਨ ਮਿਲ ਗਈ। ਤੇ ਕਹਿੰਦੇ ਉਹ ਤੋਂ ਜਾਣ ਤੋਂ 6 ਕੁ ਮਹੀਨੇ ਬਾਅਦ ਉਹ ਬੱਚੇ ਨੇ ਕਹਿੰਦੇ ਸਾਨੂੰ ਵੀ ਬੁਲਾ ਲਿਆ। ਉਹ ਕਹਿੰਦੇ ਭਾਈ ਸਾਹਿਬ, ਉਦੋਂ ਦੇ ਅਸੀਂ ਸਾਰੇ ਇੱਥੇ ਬੈਠੇ ਹਾਂ, ਆਖੋ ਸਤਨਾਮ। ਪਰ ਕਹਿੰਦੇ ਜੇ ਕਿਤੇ ਅਸੀਂ ਉਦੋਂ ਨਾ ਕਿਤੇ ਗੁਰੂ ਸਾਡੀਆਂ ਅੱਖਾਂ ਖੋਲ੍ਹਦਾ ਡੇਰੇ 'ਚ, ਇਹ ਕੁਛ ਨਾ ਹੁੰਦਾ, ਕਹਿੰਦੇ ਅਸੀਂ ਤਾਂ ਉਹਨੂੰ ਰੱਬ ਮੰਨੀ ਬੈਠੇ ਸਾਂ। ਤੇ ਬਾਅਦ ਵਿੱਚ ਪਤਾ ਲੱਗਿਆ ਉਹ ਬਾਬਾ ਕਿਸੇ ਹੋਰ ਐਸੇ ਕੇਸ 'ਚ ਫਸਿਆ ਵੀ ਉਹਨੂੰ ਜੇਲ੍ਹ ਹੋ ਗਈ, ਪੁਲਿਸ ਚੱਕ ਕੇ ਲੈ ਗਈ। ਖਿਮਾ ਕਰਿਓ, ਇਹ ਬਹੁਤ ਕੁਝ ਚੱਲਦਾ ਹੈ। ਅੱਜ ਵੀ ਕੱਲ੍ਹ ਵੀ ਖਬਰ ਆਈਆਂ ਦੋ ਤਿੰਨ। ਪੂਰੇ ਗੁਰੂ ਤੋਂ ਬਿਨਾਂ ਸਾਧ ਸੰਗਤ ਸਾਡਾ ਉਧਾਰ ਕਿਤੋਂ ਨਹੀਂ ਹੋਣਾ, ਜਿੱਥੇ ਮਰਜ਼ੀ ਭਟਕ ਲਓ। ਮੈਨੂੰ ਲੱਗਦਾ ਵੀ ਆਪਣੇ ਵਾਲੇ ਇਲਾਕੇ ਤੇ ਥੋੜ੍ਹੀ ਜਿਹੀ ਕਿਰਪਾ ਹੈ, ਅਸੀਂ ਬਚੇ ਹੋਏ ਹਾਂ, ਆਪਾਂ ਸਾਰੇ ਬਚੇ ਹੋਏ ਹਾਂ। ਨਹੀਂ ਤਾਂ ਦੁਆਬੇ ਵਾਲੇ ਪਾਸੇ, ਮਾਝੇ ਵਾਲੇ ਪਾਸੇ ਬੜਾ ਕੁਛ ਐਸਾ ਚੱਲਦਾ ਹੈ, ਉੱਥੇ ਬਹੁਤ ਦੁਨੀਆ ਭਟਕੀ ਹੋਈ ਹੈ, ਭਰਮਾਂ 'ਚ ਭੁੱਲੇ ਹੋਏ ਨੇ, ਅਸੰਖ ਮੂਰਖ ਅੰਧ ਘੋਰ, ਬੜਾ ਕੁਝ ਚੱਲਦਾ ਹੈ। ਗਈ ਗੁਰੂ ਨਾਨਕ ਸਾਹਿਬ ਦਾ ਆਗਮਨ ਪ੍ਰਕਾਸ਼ ਤੁਸੀਂ ਮਨਾ ਰਹੇ ਹੋ ਨਾ, ਇਹਦਾ ਅਰਥ ਕੀ ਹੁੰਦਾ ਹੈ? ਤਾਂ ਆਪਾਂ ਕਹਿੰਦੇ ਜੀ ਪ੍ਰਕਾਸ਼ ਪੁਰਬ। ਇਹਦਾ ਅਰਥ ਇਹ ਹੁੰਦਾ ਸਾਧ ਸੰਗਤ ਕਿ ਗੁਰੂ ਜੀ ਦੇ ਬਚਨਾਂ ਦਾ ਪ੍ਰਕਾਸ਼ ਆਪਣੇ ਮਨ ਦੇ ਵਿੱਚ ਕਰੀਏ ਤੇ ਆਪਣੇ ਅੰਦਰ ਦੇ ਹਨੇਰੇ ਨੂੰ ਅਸੀਂ ਵੀ ਦੂਰ ਕਰ ਸਕੀਏ, ਤਾਂ ਕਿ ਸਾਡੇ ਦਿਨ ਮਨਾਉਣੇ ਸਫਲ ਹੋ ਜਾਣ। ਇਹ ਇਸ ਲਈ ਮਨਾਏ ਜਾਂਦੇ ਨੇ।